ٹھیک ڈگا پڑا تھا اسے پوری تھے ٹھیک ہے میں راپیزی میں آ رہے تھے تو اسے آیا کہ تھا ہم نے کھلائے میں پیسے دے دو کہتا پیسے تو 20 روپے ہیں میں دے دے آیا میرے کو نہ کہتا تموں چتر کھانے ہیں نہیں باجی میں ٹھیک نہ میں اپنا کام کر رہا ہوں کہتا تیرے چولے روڈ میں میں ریڈی پوائنٹ پہ ہاتھ مار دیا میں ਖਬਰ ਗੁਰਦਾਸਪੁਰ ਦੇ ਪਿੰਡ ਵੰਖਾ ਤੋਂ ਹੈ ਜਿੱਥੇ ਇੱਕ ਛੋਲੇ ਕੁਲਚੇ ਵੇਚਣ ਵਾਲੇ ਪ੍ਰਵਾਸੀ ਦੇ ਸਾਰੇ ਸਮਾਨ ਨੂੰ ਇੱਕ ਸ਼ਰਾਬੀ ਨੇ ਸੜਕ ਦੇ ਉੱਤੇ ਖੰਡਾ ਦਿੱਤਾ। ਦਰਅਸਲ ਇਹ ਸ਼ਰਾਬੀ ਆਪਣੇ ਆਪ ਨੂੰ ਸ਼ਰਾਬ ਪੀਣ ਤੋਂ ਬਾਅਦ ਨਵਾਬ ਸਮਝੀ ਬੈਠਾ ਸੀ ਤੇ ਕੁਲਚੇ ਵਾਲੇ ਨੂੰ ਆਰਡਰ ਦਿੰਦਾ ਕਿ ਮੈਨੂੰ ਕੁਲਚੇ ਖਵਾ ਤੇ ਜਦੋਂ ਇਹ ਗੱਲ ਸੁਣ ਕੇ ਕੁਲਚੇ ਛੋਲੇ ਵਾਲਾ ਪ੍ਰਵਾਸੀ ਉਸ ਨੂੰ ਕੁਲਚੇ ਦੇ ਦਿੰਦਾ ਉਸ ਤੋਂ ਬਾਅਦ ਉਸ ਤੋਂ ਪੈਸਿਆਂ ਦੀ ਮੰਗ ਕਰਦਾ ਤਾਂ ਪੈਸੇ ਦੇਣ ਦੀ ਬਜਾਏ ਆਪੋ ਬਣੇ ਇਹ ਨਵਾਬ ਸਾਹਿਬ ਉਸ ਦਾ ਸਾਰਾ ਸਮਾਨ ਸੜਕ ਦੇ ਉੱਤੇ ਖੜਾ ਦਿੰਦੇ ਨੇ ਗੱਲ ਇੱਥੇ ਨਹੀਂ ਮੁੱਕਦੀ ਇਸ ਤੋਂ ਬਾਅਦ ਵੀ ਬੈਂਸ ਬਾਜੀ ਦਾ ਜਾਂ ਤਕਰਾਰ ਦਾ ਇਹ سلسلہ ਜਾਰੀ ਰਹਿੰਦਾ ਹੈ ਜਿਸ ਤੋਂ ਬਾਅਦ ਫਿਰ ਪਿੰਡ ਵਾਲੇ ਇਕੱਠੇ ਹੋ ਕੇ ਇਸ ਸ਼ਰਾਬੀ ਜਾਂ ਕਹਿ ਲਓ ਆਪੋ ਬਣੇ ਨਵਾਬ ਸਾਹਿਬ ਦੀ ਪੁਗਤ ਸਵਾਰ ਦਿੰਦੇ ਨੇ ਕੀ ਮਾਮਲਾ ਹੈ ਪੂਰਾ ਉਹ ਤੁਹਾਨੂੰ ਵੀ ਸੁਣਾ ਦਿੰਨੇ ਆ ਦੱਸੋ ਸ਼ੁਰੂ ਤੋਂ ਗੱਲ ਵਾਦ ਹੈ ਇੱਥੇ ਢਿਗਾ ਪੜਾਦਾ ਉਸੇ ਪੂਰੇ ਤੇ ਠੀਕ ਹੈ ਸ਼ਰਾਬੀ ਸੀ ਮੈਂ ਆ ਰਹੇ ਥੇ तो थे आया कहता मन्नू खिलाए मैं खिलाने लगे मैं पैसे दे दो कहता पैसे तो 20 रुपए हैं मैं 20 दे दूंगा ठीक फे, है फिर कहता है कि था है सूट खिला मैं नू पाके दे दिया ये बुआ लाके बैठ गया माता के माता इनू उठाती रही उठा नहीं फिर माता ने अपनी दुकान बंद करके चल मेरे थे आया मेरे को ना कहता तुम्हें चित्रखाने मैं पाजी मैं ठीक रहा मैं अपना काम कर रहा है कहता तेरे छोले रोड़ रहे मैं रेडी पॉइंट हाथ मार दिया मैं फड़ दी एक बार दोबारा ड्रामा जो की शुरू होती ਇਹਨਾਂ ਕਾਲੂ ਕਾਇਕੇ ਤੇ ਹੱਥ ਉਠਾਨੇ ਲਗਾ ਮੈਂ ਹਾਂ ਤੇ ਦਾਈ ਨੂੰ ਮੈਂ ਚੱਲਿਆ ਯਾਰ ਤੇ ਹੋਰ ਵੀ ਬੰਦੇ ਇਕੱਠੇ ਹੋ ਗਏ ਫਿਰ ਉਹਨੂੰ ਬਚਾ ਲਈ ਮੈਨੂੰ ਹੁਣ ਮੰਦਿਰ ਨੇ ਉਹਨੂੰ ਘੁੱਟਿਆ ਹਾਂ ਤੇ ਪੇੜਾ ਮੈਨੂੰ ਇਹਦੇ ਚ ਪੇਟ ਮਾਰਿਆ ਠੀਕ ਹੋ ਗਿਆ ਕਿੰਨਾ ਨੁਕਸਾਨ ਹੋਇਆ ਜ਼ਰਾ ਨੁਕਸਾਨ ਐਦਾ 22500 ਦਾ ਹੋ ਗਿਆ ਯਾਰ ਪੁੱਤਾਲੇ ਤੇ ਆਓ 100000 ਨਾਰਮਲ ਆ ਕਿੱਥੋਂ ਬਾਹਰ ਦੇ ਹੋ ਤੁਸੀਂ ਯੂਪੀ ਕਹਿੰਦੇ ਯੂਪੀ ਦੇ ਉੱਥੇ ਮਿਹਨਤ ਕਰਨ ਆਏ ਹਾਂ ਸੋ ਕਿਸ ਤਰ੍ਹਾਂ ਲੋਕੀ ਤੁਹਾਨੂੰ ਤੰਗ ਪਰੇਸ਼ਾਨ ਹੋਰ ਵੀ ਕਰਦੇ ਇੱਥੇ ਜਾਂ ਨਹੀਂ ਦਾਈਆਂ ਬਾਕੀ ਕੋਈ ਨਹੀਂ ਇਹ ਹੀ ਤਰਾਹੀ ਹੈ ਜੇ ਅੱਜ ਮਿਲ ਗਿਆ ਹੈ ਬਾਕੀ ਕੋਲ ਨਹੀਂ ਠੀਕ ਕਿੰ ਨੁਕਸਾਨ ਆ ਉਧਾ ਤਾਂ 16-16 2000 ਉਧਾ 2500 500 ਕੁ ਨਹੀਂ ਦੇ ਬਚਤ ਨਹੀਂ ਹੋ ਜਾਂਦੀ ਨਾ 2025000 ਨੁਕਸਾਨ ਆ ਮੇਰੇ ਜਾ ਰ ਹੋ ਗਿਆ ਠੀਕ ਹੈ